ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ Motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਟਾਈਮ ਹੋ ਗਿਆ ਹੁਣ ਸਵੇਰ ਦੇ 8:45 ਦਾ ਤੇ ਤਰੀਕ ਅੱਜ ਹੈਗੀ ਹੈ 6 ਅਗਸਤ, ਦਿਨ ਹੈਗਾ ਅੱਜ ਬੁੱਧਵਾਰ। ਤੇ ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ, ਮੈਂ ਤੁਹਾਨੂੰ ਲਿਖ ਕੇ ਉਸ ਚੀਜ਼ ਦੀ ਗਰੰਟੀ ਦੇਣ ਲਈ ਤਿਆਰ ਆ। ਅਗਰ ਜੇ ਤੁਸੀਂ ਇੱਕ ਮਹੀਨਾ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੂਗੀ ਹਰ ਰੋਜ਼ ਸਿਰਫ 5 ਮਿੰਟ ਬੋਲਣੀ ਸ਼ੁਰੂ ਕਰ ਦਿੱਤੀ, ਤੁਹਾਨੂੰ ਆਪ ਦਿਖੂਗਾ ਤੁਹਾਡੀ ਜ਼ਿੰਦਗੀ ਬਦਲਦੀ ਹੋਈ, ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਹੁੰਦੇ ਹੋਏ ਤੁਹਾਨੂੰ ਆਪ ਨਜ਼ਰ ਆਉਣਗੇ ਤੇ ਤੁਸੀਂ ਆਪ ਫਿਰ ਕਮੈਂਟ ਕਰਕੇ ਦੱਸੋਗੇ। ਪਰ ਸ਼ਰਤ ਇਹ ਆ ਵੀ ਜੋ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਉਹਨੂੰ ਪਹਿਲਾਂ ਤਾਂ ਸਭ ਤੋਂ ਪਹਿਲਾਂ ਧਿਆਨ ਨਾਲ ਸੁਣਨਾ ਹੈ, ਫਿਰ ਉਹਨੂੰ ਆਪਦੀ ਜ਼ਿੰਦਗੀ 'ਚ ਅਪਣਾਉਣਾ ਜ਼ਰੂਰ ਹੈ। ਇਹ ਨਹੀਂ ਵੀ ਇੱਕ ਦਿਨ ਕਰਿਆ ਜਾਂ 2 ਦਿਨ ਕਰਿਆ ਜਾਂ 3 ਦਿਨ ਕਰਿਆ ਜਾਂ 15 ਦਿਨ ਕਰਿਆ, ਨਹੀਂ, ਫਿਰ ਤੁਸੀਂ ਕਹੋ ਦੀਦੀ ਤੁਸੀਂ ਇੱਦਾਂ ਕਿਹਾ ਸੀ, ਆਹ ਚੀਜ਼ ਨਹੀਂ ਹੋਈ। ਤੇ ਜਿਵੇਂ ਮੈਂ ਦੱਸੂਗੀ ਕਰਨਾ ਵੀ ਉਵੇਂ ਹੀ ਆ। ਇਹ ਵੀ ਨਹੀਂ ਵੀ ਤੁਸੀਂ ਆਪਣੇ ਹਿਸਾਬ ਨਾਲ ਕਰ ਰਹੇ ਹੋ ਤੇ ਫਿਰ ਤਾਂ ਵੀ ਆਪਾਂ ਨੂੰ ਜਿਹੜੇ ਰਿਜ਼ਲਟ ਦੇਖਣ ਨੂੰ ਨਹੀਂ ਮਿਲਦੇ। ਸੋ ਇਸ ਕਰਕੇ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਜਿਹੜੀ ਗੱਲ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਜਿਹੜੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਉਦੋਂ ਪਹਿਲਾਂ ਨਾ ਮੈਂ ਕੁਝ ਹੋਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੂੰ, ਕਿਉਂਕਿ ਉਸ ਗੱਲ ਨੂੰ ਸਮਝਣ ਵਾਸਤੇ ਜੇ ਤੁਸੀਂ ਚਾਹੁੰਦੇ ਹੋ ਨਾ ਵੀ ਉਹਦਾ ਪੂਰਾ ਫਲ ਤੁਹਾਨੂੰ ਮਿਲੇ, ਉਹਦੇ ਵਾਸਤੇ ਤੁਹਾਨੂੰ ਜਿਹੜੀਆਂ ਗੱਲਾਂ ਦੱਸਣ ਲੱਗੀਆਂ ਇਹ ਬਹੁਤ ਧਿਆਨ ਨਾਲ ਸੁਣਨੀਆਂ, ਕਿਉਂਕਿ ਫਿਰ ਤੁਹਾਨੂੰ ਉਹ ਗੱਲ ਨੂੰ ਸਮਝਣ ਲੱਗੇ ਆਸਾਨੀ ਹੋਊ ਵੀ ਕਰਨਾ ਕੀ ਹੈ। ਦੇਖੋ, ਜਦੋਂ ਆਪਾਂ ਰਾਤ ਨੂੰ ਸੌਂਦੇ ਹਾਂ, ਆਪਾਂ ਸਾਹ ਲੈਂਦੇ ਰਹਿੰਦੇ ਹਾਂ, ਆਪਣਾ ਦਿਲ ਆ ਜਿਹੜਾ ਉਹ ਚੱਲਦਾ ਰਹਿੰਦਾ। ਕੀ ਤੁਹਾਨੂੰ ਪਤਾ ਹੈ ਵੀ ਉਹ ਇਦਾਂ ਕਿਵੇਂ ਹੁੰਦਾ ਹੈ, ਕਿਵੇਂ ਸੁੱਤੇ ਪਏ ਵੀ ਅਸੀਂ ਸਾਹ ਲੈਂਦੇ ਰਹਿੰਦੇ ਹਾਂ? ਕੀ ਤੁਹਾਨੂੰ ਪਤਾ ਆਪਣੇ ਦਿਮਾਗ ਦੇ ਦੋ ਹਿੱਸੇ ਨੇ, ਇੱਕ ਕੌਂਸ਼ੀਅਸ ਜਿਹਨੂੰ ਕੌਂਸ਼ੀਅਸ ਮਾਈਂਡ ਕਹਿੰਦੇ ਨੇ, ਕੌਂਸ਼ੀਅਸ ਦਿਮਾਗ ਕਹਿੰਦੇ ਨੇ, ਇੱਕ subconscious। ਜਿਹੜੀ ਹੁਣ ਇਸ ਸਮੇਂ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਇਹ ਤਾਂ ਹੈਗਾ ਮੇਰਾ ਕੌਂਸ਼ੀਅਸ ਮਾਈਂਡ, ਜਿਹੜੇ ਆਪਾਂ ਦਿਨੇ ਚੱਲਦੇ ਫਿਰਦੇ ਕੰਮ ਕਰਦੇ ਹਾਂ, ਕਿਸੇ ਨਾਲ ਗੱਲ ਕਰਦੇ ਹਾਂ, ਹਨਾ, ਚਾਹੇ ਪੜ੍ਹਦੇ ਹਾਂ ਚਾਹੇ ਭੱਜਦੇ ਹਾਂ, ਉਹ ਆਪਣਾ ਸਾਰਾ ਕੰਮ ਕਿਹੜਾ ਦਿਮਾਗ ਕਰਦਾ? ਕੌਂਸ਼ੀਅਸ ਮਾਈਂਡ ਕਰਦਾ। ਤੇ ਕੌਂਸ਼ੀਅਸ ਮਾਈਂਡ ਜਿਹੜਾ ਹੈਗਾ ਉਹੀ ਸਭ ਤੋਂ ਵੱਧ ਚਿੰਤਾ ਵੀ ਕਰਦਾ ਹੈ, ਚਾਹੇ ਉਹ ਚੰਗੀ ਹੋਵੇ ਮਾੜੀ ਹੋਵੇ, ਸਾਰਾ ਦਿਨ ਉਹਨੇ ਸੋਚੀ ਜਾਣਾ ਹੈ ਨਾ।
ਤੇ ਜਿਹੜਾ ਆਪਾਂ ਰਾਤ ਨੂੰ ਜਦੋਂ ਆਪਾਂ ਸੌਂ ਜਾਂਦੇ ਆ ਤੇ ਨੀਂਦ ਦੇ ਵਿੱਚ ਹੁੰਦੇ ਆ, ਉਦੋਂ ਆਪਾਂ ਸਾਹ ਲੈਂਦੇ ਆ, ਆਪਣੇ ਜਿਹੜੇ ਸਰੀਰ ਦੇ ਬਾਕੀ ਦੇ ਅੰਗ ਨੇ ਉਹ ਆਪਦਾ ਆਪਦਾ ਕੰਮ ਕਰਦੇ ਰਹਿੰਦੇ ਨੇ, ਠੀਕ ਹੈ। ਖਾਣਾ ਹਜਮ ਹੁੰਦਾ ਰਹਿੰਦਾ ਹੈ, ਦਿਲ ਆਪਦਾ ਆਪਣਾ ਹਾਰਟ ਬੀਟ ਕਰਦਾ ਰਹਿੰਦਾ ਹੈ, ਸਰੀਰ ਨੂੰ ਖੂਨ ਪਹੁੰਚਾਉਂਦਾ ਰਹਿੰਦਾ ਹੈ। ਤਾਂ ਉਹ ਕੌਣ ਕੰਮ ਕਰਦਾ? ਉਹ ਕਰਦਾ subconscious mind, ਠੀਕ ਹੈ। ਇੱਕ ਤਾਂ ਇਹ ਗੱਲ ਤੁਹਾਨੂੰ ਸਮਝ ਆ ਗਈ। ਇੱਕ ਚੀਜ਼ ਤੁਸੀਂ ਹੋਰ ਦੇਖੀ ਵੀ ਹੋਣੀ ਹੈ ਤੇ ਸੁਣੀ ਵੀ ਹੋਣੀ ਹੈ ਜਾਂ ਤੁਹਾਡੇ ਨਾਲ ਖੁਦ ਵੀ ਹੁੰਦੀ ਹੋਣੀ ਹੈ। ਮੰਨ ਲਓ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਨਾਟਕ ਦੇਖ ਰਹੇ ਹੋ, ਟੀਵੀ ਦੇਖ ਰਹੇ ਹੋ, ਜਾਂ ਮੰਨ ਲਓ ਤੁਸੀਂ ਦਿਨੇ ਕੋਈ ਇਦਾਂ ਦੀ ਫਿਲਮ ਦੇਖੀ ਜਿਹਦੇ ਕੁਝ ਸੀਨ ਤੁਹਾਡੇ ਦਿਮਾਗ ਵਿੱਚ ਬਾਰ-ਬਾਰ ਚੱਲੀ ਜਾਂਦੇ ਨੇ, ਬਹੁਤ ਹੀ ਇੰਟਰਸਟਿੰਗ ਜੀ ਹੈ ਨਾ ਫਿਲਮ ਦੇਖ ਲਈ ਬਹੁਤ, ਜਾਂ ਡਰਾਵਣੀ ਦੇਖ ਲਈ। ਤੁਸੀਂ ਰਾਤ ਨੂੰ ਸੁੱਤੇ ਤੇ ਤੁਹਾਨੂੰ ਸੁੱਤੇ ਹੋਏ ਫਿਰ ਤੁਹਾਨੂੰ ਉਦਾਂ ਦੇ ਹੀ ਸੁਪਨੇ ਜੇ ਆ ਰਹੇ ਆ, ਬਹੁਤ ਡਰਾਵਣੇ ਡਰਾਵਣੇ। ਤੁਸੀਂ ਸਵੇਰੇ ਉੱਠ ਕੇ ਵੱਡਿਆਂ ਨੂੰ ਜਾਂ ਘਰਦਿਆਂ ਨੂੰ ਜਾਂ ਮਾਂ-ਬਾਪ ਨੂੰ ਕਿਹਾ ਕਿ ਮੈਨੂੰ ਨਾ ਇਦਾਂ ਦੇ ਡਰਾਵਣੇ ਸੁਪਨੇ ਆਏ ਜਾਂ ਮੈਂ ਡਰ ਗਿਆ ਹਨਾ ਜਾਂ ਡਰ ਗਈ, ਕੁਛ ਇਦਾਂ ਦਾ ਦੱਸਦੇ ਹੋ, ਤਾਂ ਉਹ ਅੱਗਿਓਂ ਕਹਿੰਦੇ ਆ ਜਿਹੋ ਜਿਹਾ ਕੁਛ ਦੇਖੀ ਜਾਂਦੇ ਹੋ ਉਹੋ ਜਿਹਾ ਕੁਛ ਰਾਤ ਨੂੰ ਸੁਪਨਿਆਂ ਚ ਆਈ ਜਾਂਦਾ। ਤਾਂ ਉਸ ਸਮੇਂ ਆਪਾਂ ਇਹ ਗੱਲ ਨੂੰ ਸਮਝ ਨਹੀਂ ਪਾਉਂਦੇ, ਪਰ ਇਹ ਸੱਚ ਹੈ। ਜਿਹੜਾ ਕੁਛ ਆਪਾਂ ਆਪਣੇ ਦਿਮਾਗ ਵਿੱਚ ਬਾਰ-ਬਾਰ ਬਾਰ-ਬਾਰ ਸੋਚੀ ਜਾਂਦੇ ਆ ਜਾਂ ਰਾਤ ਨੂੰ ਸੌਣ ਤੋਂ ਪਹਿਲਾਂ ਚਾਹੇ ਫੋਨ ਦੇ ਵਿੱਚ ਚਾਹੇ ਟੈਲੀਵਿਜ਼ਨ ਦੇ ਵਿੱਚ ਆਪਾਂ ਜਿਹੜੀ ਚੀਜ਼ ਦੇਖਦੇ ਹਾਂ ਤੇ ਆਪਾਂ ਉਹਦੇ ਬਾਰੇ ਸੋਚਦੇ ਸੋਚਦੇ ਸੌਂ ਜਾਂਦੇ ਆ ਨਾ, ਤਾਂ ਫਿਰ ਰਾਤ ਨੂੰ ਸੁਪਨਿਆਂ ਦੇ ਵਿੱਚ ਉਹੀ ਚੀਜ਼ਾਂ ਆਪਾਂ ਨੂੰ ਦਿਖਾਈ ਦਿੰਦੀਆਂ। ਤੇ ਜੇ ਆਪਾਂ ਇਹਨਾਂ ਚੀਜ਼ਾਂ ਦੀ ਬਜਾਏ ਕੁਛ ਇਹੋ ਜਿਹੀਆਂ ਚੀਜ਼ਾਂ ਬੋਲ ਕੇ ਸੋਈਏ ਤੇ ਜਿਨ੍ਹਾਂ ਦੇ ਨਾਲ ਸਾਡੀ ਜਿਹੜੀ ਜ਼ਿੰਦਗੀ ਆ ਉਹੀ ਬਦਲ ਜਾਵੇ, ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਆਉਣ ਲੱਗ ਜਾਣ, ਅਸੀਂ ਹਰ ਟਾਈਮ ਖੁਸ਼ ਰਹਿਣਾ ਸ਼ੁਰੂ ਕਰ ਦਈਏ, ਸਾਨੂੰ ਐਂ ਲੱਗੇ ਵੀ ਹਰ ਟਾਈਮ ਅਸੀਂ ਹਵਾ ਦੇ ਵਿੱਚ ਉੱਡੇ ਫਿਰਦੇ ਹਾਂ, ਹਰ ਇੱਕ ਚੀਜ਼ ਹਲਕਾਪਨ ਮਹਿਸੂਸ ਹੋਵੇ ਦਿਮਾਗ ਦੇ ਵਿੱਚ, ਤਾਂ ਉਹਦੇ ਲਈ ਫਿਰ ਆਪਾਂ ਕਿਉਂ ਨਹੀਂ ਕੋਸ਼ਿਸ਼ ਕਰਦੇ? ਉਹਦੇ ਲਈ ਕਰਨਾ ਕੀ ਹੈ? ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਮਹੀਨਾ ਲਗਾਤਾਰ ਤੁਸੀਂ ਨੇਮ ਕਰ ਲਓ ਵੀ ਅਸੀਂ ਇੱਕ ਮਹੀਨਾ ਲਗਾਤਾਰ ਬਿਨਾਂ ਨਾਗਾ ਪਾਏ ਜਿਹੜੀ ਚੀਜ਼ ਦੀਦੀ ਨੇ ਦੱਸਿਆ ਉਹ ਅਸੀਂ ਕਰਨੀ ਕਰਨੀ ਹੈ। ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਸਿਰਫ 5 ਮਿੰਟ, ਠੀਕ ਹੈ, ਜਦੋਂ ਤੁਸੀਂ ਸੌਣ ਲੱਗੇ ਹੋ, ਤੁਸੀਂ ਜਿਹੜੀ ਚੀਜ਼ ਮੈਂ ਦੱਸੂਗੀ ਉਹਨੂੰ ਬੋਲਣ ਤੋਂ ਬਾਅਦ ਨਾ ਤਾਂ ਫੋਨ ਦੇਖਣਾ ਹੈ, ਨਾ ਟੈਲੀਵਿਜ਼ਨ ਦੇਖਣਾ ਹੈ, ਨਾ ਤੁਸੀਂ ਕਿਸੇ ਨਾਲ ਗੱਲ ਕਰਨੀ ਹੈ, ਤੁਸੀਂ ਉਸ ਤੋਂ ਬਾਅਦ ਸਿਰਫ ਸੌਣਾ ਹੈ। ਸੋ ਇਸ ਕਰਕੇ ਇਹ ਚੀਜ਼ ਉਦੋਂ ਹੀ ਕਰਨੀ ਆ ਜਦੋਂ ਤੁਸੀਂ ਸੌਣ ਲੱਗੇ ਹੋ। ਇਹ ਨਹੀਂ ਵੀ ਤੁਸੀਂ ਬੈੱਡ ਤੇ ਤਾਂ ਬਹਿ ਗਏ ਹੋ, ਸੌਣਾ ਅੱਧੇ ਘੰਟੇ ਬਾਅਦ ਚ ਆ, ਪਰ ਤੁਸੀਂ ਇਹ ਚੀਜ਼ਾਂ ਬੋਲ ਰਹੇ ਹੋ ਪਹਿਲਾਂ, ਉਦੋਂ ਬਾਅਦ ਤੁਸੀਂ ਕਦੇ ਕਿਸੇ ਨਾਲ ਗੱਲਾਂ ਕਰਨ ਲੱਗ ਗਏ ਜਾਂ ਫੋਨ ਤੇ ਲੱਗ ਗਏ ਜਾਂ ਟੈਲੀਵਿਜ਼ਨ ਦੇਖਣ ਲੱਗ ਗਏ, ਫਿਰ ਇਹਦਾ ਰਿਜ਼ਲਟ ਨਹੀਂ ਮਿਲਦਾ। ਤੁਸੀਂ ਕੀ ਕਰਨਾ, ਜਦੋਂ ਬਿਲਕੁਲ ਸੌਣ ਲੱਗੇ ਹੋ ਤਾਂ ਤੁਸੀਂ ਕੋਈ ਵੀ ਉਹ ਚੀਜ਼ਾਂ ਜਿਹੜਾ ਤੁਸੀਂ ਕਰਨਾ ਚਾਹੁੰਦੇ ਹੋ, ਮੰਨ ਲਓ ਤੁਸੀਂ ਇੱਕ ਸੋਹਣਾ ਘਰ ਚਾਹੁੰਦੇ ਹੋ, ਇੱਕ ਸੋਹਣੀ ਨੌਕਰੀ ਚਾਹੁੰਦੇ ਹੋ, ਮੰਨ ਲਓ ਤੁਸੀਂ ਇੱਕ ਚੰਗਾ ਬਿਜ਼ਨਸ ਚਾਹੁੰਦੇ ਹੋ, ਠੀਕ ਹੈ, ਜਾਂ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ। ਮੈਂ ਇਹ ਵੀ ਨਹੀਂ ਕਹੂੰਗੀ ਵੀ ਸਿਰਫ ਇਹ ਬਹਿ ਕੇ ਚੀਜ਼ਾਂ ਸੋਚਣ ਨਾਲ ਜਾਂ ਬੋਲਣ ਨਾਲ ਹੋ ਜਾਂਦੀਆਂ।
ਤੁਹਾਨੂੰ ਐਕਸ਼ਨ ਵੀ ਲੈਣਾ ਪਊਗਾ। ਐਕਸ਼ਨ ਮਤਲਬ ਤੁਹਾਨੂੰ ਮੰਨ ਲਓ ਤੁਸੀਂ ਜੌਬ ਚਾਹੁੰਦੇ ਹੋ, ਹਨਾ, ਵੀ ਇੱਕ ਸੋਹਣੀ ਨੌਕਰੀ ਮਿਲ ਜੇ, ਉਹ ਨੌਕਰੀ ਲਈ ਤੁਹਾਡੀ ਪੋਜ਼ਿਟਿਵ ਥਿੰਕਿੰਗ ਤੇ ਪਲੱਸ ਤੁਸੀਂ ਉਸ ਨੌਕਰੀ ਨੂੰ ਲੱਭਣ ਵਾਸਤੇ, ਮਤਲਬ ਕਿ ਜਿਵੇਂ ਕਿ ਆਪਾਂ ਕਿਤੇ ਅਪਲਾਈ ਕਰਦੇ ਆ, ਉਹ ਮਿਹਨਤ ਵੀ ਆਪਦੀ ਨਾਲ ਕਰਨੀ ਹੈ। ਇਹ ਨਹੀਂ ਵੀ ਬੈਠੇ ਬੈਠੇ ਜਾਦੂ ਹੋ ਜਾਊਗਾ, ਪਰ ਦੁੱਗਣੇ ਵਧੀਆ ਰਿਜ਼ਲਟ ਸਾਨੂੰ ਸੋਹਣੇ ਮਿਲਦੇ ਨੇ। ਜਿਹੜੀ ਚੀਜ਼ ਅਸੀਂ ਜਿਹੋ ਜਿਹੀ ਚਾਹੁੰਦੇ ਆ, ਉਹੀ ਜਿਹੀ ਅਗਰ ਅਸੀਂ ਚਾਹੁੰਦੇ ਆ, ਤਾਂ ਉਹਦੇ ਲਈ ਸਾਡੀ ਮਿਹਨਤ ਤੇ ਨਾਲ ਜਿਹੜਾ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਇਹ ਅਗਰ ਮਿਲ ਜਾਣ ਤਾਂ ਸੋਨੇ ਤੇ ਸੁਹਾਗੇ ਵਾਲਾ ਕੰਮ ਹੋ ਜਾਂਦਾ। ਤੁਸੀਂ ਕਰਨਾ ਕੀ ਹੈ, ਜੇ ਮੰਨ ਲਓ ਤੁਸੀਂ ਘਰ ਚਾਹੁੰਦੇ ਹੋ ਸੋਹਣਾ, ਹਨਾ, ਹਰ ਇੱਕ ਇਨਸਾਨ ਚਾਹੁੰਦਾ ਵੀ ਸੋਹਣਾ ਘਰ ਹੋਵੇ, ਸੋਹਣੀ ਨੌਕਰੀ ਹੋਵੇ ਤੇ ਜ਼ਿੰਦਗੀ ਬਹੁਤ ਸੌਖੀ ਬਤੀਤ ਹੋ ਰਹੀ ਹੋਵੇ, ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਇਹਨਾਂ ਚੀਜ਼ਾਂ ਬਾਰੇ ਬੋਲਣਾ ਹੈ। ਬੋਲਣਾ ਇਹ ਨਹੀਂ ਵੀ ਮੈਨੂੰ ਮਿਲ ਜੂਗਾ, ਮੈਨੂੰ ਸੋਹਣਾ ਘਰ ਮਿਲ ਜੂਗਾ, ਮੇਰਾ ਸੋਹਣਾ ਸੋਹਣਾ ਘਰ ਬਣ ਜੂਗਾ, ਇਹ ਨਹੀਂ ਬੋਲਣਾ। ਤੁਸੀਂ ਇਸ ਤਰੀਕੇ ਨਾਲ ਬੋਲਣਾ ਹੈ ਵੀ ਜਿਵੇਂ ਉਹ ਚੀਜ਼ਾਂ ਤੁਹਾਨੂੰ ਮਿਲ ਚੁੱਕੀਆਂ, ਠੀਕ ਹੈ। ਮੰਨ ਲਓ ਤੁਸੀਂ ਘਰ ਚਾਹੁੰਦੇ ਹੋ ਵੀ ਸੋਹਣਾ ਜਿਹਾ ਘਰ ਬਣ ਜਾਵੇ, ਤਾਂ ਇਹ ਨਹੀਂ ਬੋਲਣਾ ਵੀ ਸੋਹਣਾ ਜਿਹਾ ਘਰ ਬਣ ਜੇ ਜਾਂ ਬਣ ਜੂਗਾ, ਨਹੀਂ। ਤੁਸੀਂ ਬੋਲਣਾ ਮੈਂ ਇੱਕ ਬਹੁਤ ਸੋਹਣੇ ਘਰ ਦੇ ਵਿੱਚ ਬੈਠਾ ਹਾਂ, ਮੈਨੂੰ ਬਹੁਤ ਸੋਹਣਾ ਘਰ ਮਿਲ ਗਿਆ ਹੈ, ਮਤਲਬ ਹੋ ਚੁੱਕਿਆ, ਠੀਕ ਹੈ। ਅੱਛਾ, ਇੱਕ ਚੀਜ਼ ਜਿਹੜੀ ਹੋਰ ਤੁਸੀਂ ਧਿਆਨ ਰੱਖਣਾ, ਜਦੋਂ ਤੁਸੀਂ ਇਹਨੂੰ ਬੋਲਣਾ ਨਾ, ਤਾਂ ਤੁਸੀਂ ਅੰਦਰੋਂ ਤੁਹਾਡੀ ਭਾਵਨਾ ਖੁਸ਼ੀ ਦੀ ਹੋਣੀ ਚਾਹੀਦੀ ਹੈ, ਹਨਾ, ਟੈਨਸ਼ਨ ਦੀ ਜਾਂ ਨੈਗੇਟਿਵ ਭਾਵਨਾ ਨਹੀਂ ਮਨ ਦੇ ਵਿੱਚ ਹੋਣੀ ਚਾਹੀਦੀ। ਜੇ ਤੁਸੀਂ ਬੋਲੀ ਜਾਓਗੇ, ਹਨਾ, ਤੇ ਨੈਗੇਟਿਵ ਹੀ ਦਿਮਾਗ ਮਨ ਵਿੱਚ ਚੱਲੀ ਜਾਂਦਾ, ਇਹ ਹੋਊਗਾ ਕਿ ਨਹੀਂ ਹੋਊਗਾ। ਤੁਸੀਂ ਭਰੋਸਾ ਕਰਨ ਦੀ ਕੋਸ਼ਿਸ਼ ਕਰਨੀ ਹੈ। ਅੱਛਾ, ਇੱਕ ਚੀਜ਼ ਹੋਰ ਆ, ਜਦੋਂ ਤੁਸੀਂ ਸ਼ੁਰੂ ਕਰੋਗੇ ਨਾ ਇਹ ਚੀਜ਼, ਉਦੋਂ ਤੁਹਾਡਾ ਦਿਮਾਗ ਸ਼ੁਰੂ ਦੇ ਵਿੱਚ ਹੋ ਸਕਦਾ ਤੁਹਾਡਾ ਸਾਥ ਨਾ ਦੇਵੇ, ਉਹ ਤੁਹਾਨੂੰ ਇਹ ਵੀ ਕਵੇ ਕਿ ਇਹ ਚੀਜ਼ ਹੈ ਤਾਂ ਹੈ ਨਹੀਂ, ਮੈਂ ਤਾਂ ਆਪਣੇ ਆਪ ਨੂੰ ਹੀ ਝੂਠ ਬੋਲੀ ਜਾਂਦਾ, ਤਾਂ ਪਰ ਫਿਰ ਵੀ ਤੁਸੀਂ ਇਹ ਚੀਜ਼ਾਂ ਬੋਲਦੇ ਰਹਿਣਾ। ਤੁਸੀਂ ਲਗਾਤਾਰ ਇੱਕ ਮਹੀਨਾ, ਇੱਕ ਮਹੀਨਾ ਮੇਰੇ ਕਹੇ ਤੇ ਜਿਵੇਂ ਤੁਹਾਨੂੰ ਮੈਂ ਦੱਸ ਰਹੀ ਹਾਂ ਉਵੇਂ ਬੋਲਣਾ। ਸਭ ਤੋਂ ਪਹਿਲਾਂ ਤੁਸੀਂ ਬੋਲਣਾ ਮੈਂ ਸਿਹਤਮੰਦ ਹਾਂ। ਤੁਸੀਂ ਇਹ ਚੀਜ਼ਾਂ ਚਾਹੇ ਨੋਟ ਕਰ ਲਓ, ਮੈਂ ਸਿਹਤਮੰਦ ਹਾਂ। ਦੂਜਾ ਪੁਆਇੰਟ, ਮੈਂ ਬਹੁਤ ਖੁਸ਼ ਹਾਂ, ਠੀਕ ਹੈ। ਤੀਸਰਾ, ਮੈਂ ਸਰਵ ਸ਼ਕਤੀਮਾਨ ਹਾਂ, ਠੀਕ ਹੈ। ਚੌਥਾ, ਮੇਰੇ ਸਾਰੇ ਕੰਮ ਬਣਦੇ ਜਾ ਰਹੇ ਹੈ। ਪੰਜਵਾਂ, ਸਭ ਕੁਝ ਠੀਕ ਹੋ ਰਿਹਾ ਹੈ, ਠੀਕ ਹੈ। ਉਸ ਤੋਂ ਬਾਅਦ ਅਗਲਾ ਛੇਵਾਂ, ਜਿਹੜੀ ਤੁਹਾਡੀ ਖੁਆਇਸ਼ ਹੈ, ਅਗਰ ਕੋਈ ਨੌਕਰੀ ਦੀ ਹੈ ਜਾਂ ਤੁਹਾਡਾ ਮੰਨ ਲਓ ਕੋਈ ਸੋਹਣੇ ਘਰ ਦੀ ਹੈ, ਤਾਂ ਫਿਰ ਤੁਸੀਂ ਉਹ ਪੁਆਇੰਟ ਰੱਖਣਾ ਹੈ ਕਿ ਮੈਨੂੰ ਆਹ ਚੀਜ਼ ਮਿਲ ਗਈ ਹੈ, ਮੇਰਾ ਆਹ ਕੰਮ ਹੋ ਗਿਆ ਹੈ। ਉਹ ਕੁਝ ਵੀ ਹੋ ਸਕਦਾ, ਤੁਹਾਡੀ ਨੌਕਰੀ ਹੋ ਸਕਦੀ ਹੈ, ਬਾਹਰ ਜਾਣਾ ਹੋ ਸਕਦਾ ਹੈ, ਸੋਹਣਾ ਘਰ ਹੋ ਸਕਦਾ ਹੈ, ਠੀਕ ਹੈ, ਸੋਹਣੀ ਲਾਈਫ ਹੋ ਸਕਦੀ ਹੈ, ਕੁਝ ਵੀ ਹੋ ਸਕਦਾ ਹੈ, ਘਰ ਦੇ ਵਿੱਚ ਸੁੱਖ ਸ਼ਾਂਤੀ ਹੋ ਸਕਦੀ ਹੈ, ਕੁਝ ਵੀ ਹੋ ਸਕਦਾ ਹੈ। ਤੇ ਤੁਸੀਂ ਉਸ ਤੋਂ ਬਾਅਦ ਉਹ ਚੀਜ਼ਾਂ ਆਪਦੀਆਂ ਐਡ ਕਰ ਦੇਣਾ। ਇਦਾਂ ਕਰਦੇ ਕਰਾਉਂਦੇ ਤੁਸੀਂ 7-8 ਪੁਆਇੰਟ ਬਣਾ ਲਿਓ। ਉਹ 7-8 ਪੁਆਇੰਟ ਤੁਸੀਂ 5 ਮਿੰਟ ਦੇ ਵਿੱਚ ਬੋਲ ਲਓਗੇ ਹਰ ਰੋਜ਼, ਠੀਕ ਹੈ। 5 ਮਿੰਟ ਉਹ ਬੋਲੇ ਤੇ ਸਭ ਤੋਂ ਬੈਸਟ ਤਰੀਕਾ ਇਹ ਕਰ ਲਓ, ਇੱਕ ਕਾਪੀ ਲਾ ਲਓ, ਰੋਜ਼ ਉਹ 7-8 ਪੁਆਇੰਟ ਪਹਿਲਾਂ ਲਿਖ ਲਓ ਦੁਬਾਰਾ ਦੁਬਾਰਾ, ਠੀਕ ਹੈ। ਲਿਖ ਲਏ 7-8 ਪੁਆਇੰਟ ਲਿਖ ਕੇ ਉਸ ਤੋਂ ਬਾਅਦ ਆਪਦਾ ਕਾਪੀ ਰੱਖੋ ਸਾਈਡ ਤੇ, ਆਪਦਾ ਪੈ ਜਾਓ, ਫਿਰ ਆਪਦਾ ਉਹੀ ਸੋਚਦੇ ਸੋਚਦੇ ਸੌਂ ਜਾਓ, ਠੀਕ ਹੈ। ਅਗਰ ਤੁਸੀਂ ਨੌਕਰੀ ਚਾਹੁੰਦੇ ਹੋ ਸੋਹਣੀ, ਠੀਕ ਹੈ, ਵੀ ਮੈਨੂੰ ਨੌਕਰੀ ਮਿਲ ਗਈ ਹੈ, ਨੌਕਰੀ ਮਿਲ ਕੇ ਮੈਂ ਜਾ ਰਿਹਾ, ਮੈਂ ਤਿਆਰ ਹੋ ਰਿਹਾ। ਆਪਦੇ ਆਪ ਨੂੰ ਉਦਾਂ ਦੇਖੋ ਜਿਵੇਂ ਆਪਾਂ ਮੂਵੀ ਦੇਖਦੇ ਹਾਂ, ਉਦਾਂ ਦੇਖਦੇ ਦੇਖਦੇ ਸੌਂ ਜਾਓ, ਠੀਕ ਹੈ। ਤੇ ਤੁਸੀਂ ਤਾਂ ਇੱਕ ਮਹੀਨਾ ਲਗਾਤਾਰ ਇਹ ਕਰ ਲਿਆ, ਤੁਸੀਂ ਇੰਨੇ ਜ਼ਿਆਦਾ ਪੋਜ਼ਿਟਿਵ ਹੋ ਜਾਓਗੇ, ਤੁਹਾਡਾ ਦਿਮਾਗ ਇੰਨਾ ਜ਼ਿਆਦਾ ਪੋਜ਼ਿਟਿਵ ਹੋਊਗਾ, ਤੁਸੀਂ ਆਪ ਹੈਰਾਨ ਹੋ ਜਾਓਗੇ। ਪਰ ਸ਼ਰਤ ਇਹ ਹੈ ਵੀ ਤੁਹਾਨੂੰ ਲਗਾਤਾਰ ਕਰਨਾ ਪਊਗਾ। ਹੋ ਸਕਦਾ ਹਾਲੇ ਜੇ ਤੁਸੀਂ ਵੀਡੀਓ ਦੇਖ ਰਹੇ ਹੋ, ਤੁਹਾਡਾ ਦਿਮਾਗ 'ਚ ਇਹ ਚੱਲ ਰਿਹਾ ਹੋਵੇ ਮੈਂ ਤਾਂ ਬਹੁਤ ਨੈਗੇਟਿਵ ਆ, ਮੇਰੀ ਕਿਸਮਤ ਬਹੁਤ ਮਾੜੀ ਹੈ ਇੱਦਾਂ। ਪਰ ਤੁਸੀਂ ਅਗਰ 2 ਦਿਨ ਵੀ ਲਗਾਤਾਰ ਜੋ ਕਰਦੇ ਰਹੇ ਨਾ, 2 ਦਿਨਾਂ 'ਚ ਤੁਹਾਨੂੰ ਰਿਜ਼ਲਟ ਦਿਖਣੇ ਸ਼ੁਰੂ ਹੋ ਜਾਣਗੇ। ਤੁਸੀਂ ਕਰਨਾ ਪਰ ਇੱਕ ਮਹੀਨਾ। ਮੈਂ ਖੁਦ ਆਪਣੀ ਲਾਈਫ ਦਾ ਐਕਸਪੀਰੀਅੰਸ ਤੁਹਾਨੂੰ ਦੱਸਦੀ ਹਾਂ, ਅਗਰ ਮੈਂ ਇੱਕ ਦਿਨ ਨੈਗੇਟਿਵ ਸੋਚ ਲਾਂ ਨਾ, ਦੂਜੇ ਦਿਨ ਨੂੰ ਸਭ ਕੁਝ ਨੈਗੇਟਿਵ ਹੋਣ ਲੱਗ ਜਾਂਦਾ। ਅਗਰ ਮੈਂ ਇੱਕ ਦਿਨ ਪੋਜ਼ਿਟਿਵ ਸੋਚਣ ਲੱਗ ਜਾਵਾਂ, ਦੂਜੇ ਦਿਨ ਸਭ ਕੁਝ ਪੋਜ਼ਿਟਿਵ ਹੋਣ ਲੱਗ ਜਾਂਦਾ। ਕੋਈ ਗੱਲ ਨਹੀਂ, ਨੈਗੇਟਿਵ ਸੋਚਣਾ, ਆਪਾਂ ਇਨਸਾਨ, ਆਪਣੇ ਦਿਮਾਗ ਵਿੱਚ ਨੈਗੇਟਿਵ ਵਿਚਾਰ ਵੀ ਆਉਣਗੇ, ਠੀਕ ਹੈ। ਆਪਾਂ ਇਹ ਨਹੀਂ ਕਹਿੰਦੇ ਪੋਜ਼ਿਟਿਵ ਹੀ ਆਉਣਗੇ, ਪਰ ਉਹ ਨੈਗੇਟਿਵ ਵਿਚਾਰਾਂ ਨੂੰ ਪੋਜ਼ਿਟਿਵ ਕਰਨਾ ਸਾਡੇ ਹੱਥ ਵਿੱਚ ਆ ਤੇ ਕਿਵੇਂ ਕਰਨਾ ਮੈਂ ਤੁਹਾਨੂੰ ਤਰੀਕਾ ਦੱਸ ਦਿੱਤਾ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।